प्रशासन की तरफ से आप देख रहे हैं कि कई हफ्तों से इंतज़ाम अ, लगातार चल रहे हैं, अ, चाहे वो पीडब्ल्यूडी महकमा हो, चाहे लोकल बॉडीज विभाग हो, पंचायती राज विभाग हो, पुलिस महकमा हो या सिविल प्रशासन हो। हमारे आज भी सारे ऑफिसर्स, ए डी सी से लेके अ, पटवारी कानूनगो तक, अ, हमारे एस डी एम, तहसीलदार सब फील्ड में रहे हैं पिछले अड़तालीस घंटे से और अ, लगातार मुकेरियां से लेके यहाँ तक अ, साफ सफाई के प्रबंध, ट्रैफिक के प्रबंध पुलिस अ, की तरफ से और अ, पानी का छिड़काव, चूना, हर तरह की अरेंजमेंट किया गया है। इसके साथ ही संगत का बहुत अहम योगदान रहा है। उन्हें बहुत उत्साह के साथ हर जगह पर, दर्शन पॉइंट पर, लंगर पॉइंट पर बहुत प्रबंधित तरीके से नगर कीर्तन का स्वागत किया है। हम उम्मीद करते हैं अब Hoshiarpur शहर में जल्दी नगर कीर्तन एंटर करने वाला है और मीठा टिवाना गुरुद्वारा साहब में अ, लंगर रहेगा। तो Hoshiarpur की संगत अ, का भी हम स्वागत करते हैं और बहुत बहुत धन्यवाद करते हैं माननीय सी एम साहब का और ਸਾਰੇ ਅ, ਧਾਰਮਿਕ ਜਥੇਬੰਦੀਆਂ ਦਾ, ਮਹਾਂਪੁਰਖਾਂ ਦਾ, ਬਾਬਾ ਸੇਵਾ ਸਿੰਘ ਜੀ ਦਾ, ਜਿਨ੍ਹਾਂ ਨੇ ਇਸ ਰੂਟ पे जिन्होंने अ, सारी जिम्मेवारी उनके अ, पास थी, बाबा बलबीर सिंह जी का और सारे महापुरखा का, जिन्होंने बहुत योगदान करके इसको सफल बनाने में बहुत अहम योगदान दिया है।
ਹਾਂਜੀ ਸਰ, ਇਤਿਹਾਸਕ ਨਗਰ ਕੀਰਤਨ ਜਿਹੜਾ Hoshiarpur ਜਿਹੜਾ ਪਹੁੰਚ ਰਿਹਾ ਸਿਟੀ ਦੇ ਵਿੱਚ।
ਜੀ, ਬੜਾ ਹੀ ਸੁਭਾਗ ਦਾ ਦਿਨ ਹੈਗਾ Hoshiarpur ਨਿਵਾਸੀਆਂ ਵਾਸਤੇ, ਸਾਡੇ ਵਾਸਤੇ ਕਿ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌਵਾਂ, ਤਿੰਨ ਸੌ ਪੰਜਾਹਵਾਂ ਜੋ ਸ਼ਹੀਦੀ ਦਿਹਾੜਾ ਹੈਗਾ, ਉਹਦੇ ਵਿੱਚ ਨਗਰ ਕੀਰਤਨ ਜੋ ਸ਼੍ਰੀਨਗਰ ਤੋਂ ਚੱਲਿਆ ਹੈਗਾ, ਉਹ ਅੱਜ ਅ, Hoshiarpur ਦੇ ਵਿੱਚ ਕੱਲ੍ਹ ਪਹੁੰਚ ਗਿਆ ਸੀਗਾ ਤੇ ਅੱਜ Hoshiarpur ਸ਼ਹਿਰ ਦੇ ਵਿੱਚ ਹੁਣ ਪਹੁੰਚ ਜੂਗਾ। ਤੇ ਬੜਾ ਹੀ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ, ਸ਼ਰਧਾਲੂਆਂ ਦੇ ਵਿੱਚ, ਤੇ ਅਸੀਂ ਵੀ ਪੂਰੇ ਅਰੇਂਜਮੈਂਟ ਸਿਕਿਉਰਿਟੀ ਵਾਸਤੇ, ਲਾਅ ਐਂਡ ਆਰਡਰ ਵਾਸਤੇ, ਟ੍ਰੈਫਿਕ ਦੇ ਵਧੀਆ ਇੰਤਜ਼ਾਮ ਕੀਤੇ ਹੋਏ ਤਾਂ ਕਿ ਵੱਧ ਤੋਂ ਵੱਧ ਸੰਗਤ ਬੜੇ ਹੀ ਸੁਖਾਵੇ ਐਂਡ ਤਰੀਕੇ ਢੰਗ ਨਾਲ ਆ ਕੇ ਆਪਣਾ ਮੱਥਾ ਟੇਕ ਕੇ ਤੇ ਆਪਣੇ ਸ਼ਰਧਾ ਦੇ ਫੂਲ ਅਰਪਣ ਕਰ ਸਕਣ।
ਸ੍ਰੀ ਗੁਰੂ ਤੇਗ ਬਹਾਦਰ ਅ, ਸ਼ਹੀਦੀ ਅ, ਸ਼ਤਾਬਦੀ ਜਿਹੜੀ ਤਿੰਨ ਸੌ ਪੰਜਾਹ ਸਾਲਾ ਮਨਾ ਰਹੇ ਜਾਈ ਹੈ, ਜੋ ਤੁਸੀਂ ਦੇਖਿਆ ਹੋਣਾ ਕੱਲ੍ਹ ਦੇ ਉੱਤੋਂ ਹੀ ਅ, ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਔਰ ਪਬਲਿਕ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਪੂਰਵਕ ਔਰ ਭਾਵ ਦੇ ਨਾਲ ਜਿਹੜਾ ਨਗਰ ਕੀਰਤਨ ਅੱਜ ਤਕਰੀਬਨ ਲੋਹੀਆਂ ਚੌਂਕ ਐਂਟਰ ਹੋ ਰਿਹਾ ਆ ਔਰ ਸਾਰੇ ਹੀ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ। ਗੁਰੂ ਮਹਾਰਾਜ ਦੀ ਸ਼ਹਾਦਤ ਨੂੰ ਲੈ ਕੇ ਜਿਹੜਾ ਬੜਾ ਉਹਨਾਂ ਦੇ ਵਿੱਚ ਸ਼ਰਧਾ ਆ ਤੇ ਬੜੀ ਭਾਵ ਦੇ ਨਾਲ ਲੋਕਾਂ ਨੇ ਸਤਿਕਾਰ ਸਾਹਿਬ ਜਿਹੜੇ ਕਰਾ ਰਹੇ ਆ ਔਰ ਸਾਡਾ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਦਾ ਪੂਰਾ ਜ਼ੋਰ ਲੱਗਿਆ ਰਿਹਾ ਕਿ ਕਿਸੇ ਕਿਸਮ ਦੀ ਇਹਨਾਂ ਨੂੰ ਅਕੋਮੋਡੇਸ਼ਨ ਦੇ ਵਿੱਚ ਕੋਈ, ਟ੍ਰੈਫਿਕ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ। ਅਸੀਂ ਐਡਵਾਂਸ ਹੀ ਬਹੁਤ ਦੇਰ ਤੋਂ ਵਰਕ ਕਰਕੇ ਪ੍ਰਬੰਧ ਕੀਤੇ ਹੋਏ ਆ।
ਤੇ ਬੜਾ ਹੀ ਪੀਸਫੁਲੀ ਜਿਹੜਾ ਅ, ਨਗਰ ਕੀਰਤਨ ਇੱਥੋਂ ਕ੍ਰਾਸ ਕਰ ਰਿਹਾ। ਇਹ ਅੱਜ ਇੱਥੋਂ ਹੁੰਦਾ ਹੋਇਆ ਤਕਰੀਬਨ ਸਿਟੀ ਏਰੀਆ ਦੇ ਵਿੱਚ ਹੁਣ ਐਂਟਰ ਹੋਊਗਾ ਔਰ ਸਾਰਾ ਸਿਟੀ ਏਰੀਆ ਦੇ ਵਿੱਚ ਆਪਣਾ ਮਾਡਲ ਟਾਊਨ ਤੋਂ ਹੁੰਦਾ ਹੈ, ਗੁਰਦੁਆਰਾ ਕਲਗੀਧਰ ਥੋੜਾ ਜਿਹੜਾ ਲੰਗਰ ਪਾਣੀ ਦਾ ਪ੍ਰਬੰਧ ਹੋਊਗਾ। ਉਸ ਤੋਂ ਬਾਅਦ ਪ੍ਰਭਾਤ ਚੌਕ ਹੁੰਦਾ, ਫਿਰ ਸਿਟੀ ਏਰੀਆ ਨੂੰ ਕ੍ਰਾਸ ਕਰਦਾ ਹੈ। ਤਕਰੀਬਨ ਸਾਨੂੰ ਉਮੀਦ ਆ ਕਿ ਜੇ ਇਸੇ ਪੈਟਰਨ ਦੇ ਨਾਲ ਚੱਲਦਾ ਰਿਹਾ, ਪਬਲਿਕ ਦਾ ਸਹਿਯੋਗ ਰਿਹਾ, ਪੰਜ ਸਾਢੇ ਪੰਜ ਵਜੇ ਫਿਰ ਸਾਡਾ ਜਿਹੜਾ ਫਰਦਰ ਮਾਹਰਪੁਰ ਚੱਬੇਵਾਲ ਨੂੰ ਚੱਲ ਪਊਗਾ। ਔਰ ਲੋਕ ਜਿਹੜੇ ਤੁਸੀਂ ਦੇਖਿਆ ਹੋਣਾ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜੇ ਆ ਆਲੇ ਦੁਆਲੇ ਪਿੰਡ, ਸਿਟੀ, ਟਾਊਨ ਸਾਰੇ ਹੀ ਉਹਦੇ ਵਿੱਚ ਸ਼ਰਧਾ ਨਾਲ ਮਨਾ ਰਹੇ ਆ। ਤੇ ਕੋਸ਼ਿਸ਼ ਕਰਦੇ ਮਹਾਰਾਜ ਇਦਾਂ ਹੀ ਜਿਹੜਾ ਆਪਣਾ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਔਰ ਸਾਨੂੰ ਬਲ ਬਖਸ਼ਣ ਕਿ ਅਸੀਂ ਕਿਸੇ ਵੀ ਕਿਸਮ ਦੀ ਉਹਨਾਂ ਨੂੰ ਜਿਹੜੀ ਆ ਪਬਲਿਕ ਨੂੰ ਜਾਂ ਕਿਸੇ ਅ, ਨਗਰ ਕੀਰਤਨ ਦੀ ਜਿਹੜੀ ਆ ਅ, ਆਪਣੇ ਹੈਗੀ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ। ਮਹਾਰਾਜ ਅ, ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਵਾਹਿ ਖਾਲਸਾ, ਵਾਹਿ ਫਤਿਹ ਜੀ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ ਨੂੰ ਜਿਹੜਾ ਯਾਦ ਕਰਕੇ ਇਹ ਮਨਾਇਆ ਜਾ ਰਿਹਾ, ਇਹ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ। ਇਹਦੇ ਵਿੱਚ ਅਸੀਂ ਕੱਲ੍ਹ ਦੀ ਡਿਊਟੀ ਕਰ ਰਹੇ ਹਾਂ, ਬਹੁਤ ਆਨੰਦ ਆ ਰਿਹਾ ਹੈ। ਇਹਦੇ ਵਿੱਚ ਸ਼ਰਧਾ ਦਾ, ਅ, ਜਿਹੜੀ ਸੰਗਤ ਦੀ ਸ਼ਰਧਾ ਆ, ਉਹਦਾ ਕੋਈ ਅੰਦਾਜ਼ਾ ਲਾ ਕੇ ਨਹੀਂ ਦੱਸ ਸਕਦੇ ਵੀ ਆਪਾਂ ਕਿੰਨੀ ਕੁ ਸ਼ਰਧਾ ਹੈ। ਹਰ ਵਿਅਕਤੀ ਜਿਹੜਾ ਸੜਕ ਦੇ ਉੱਪਰ ਆ ਕੇ, ਘਰ-ਬਾਰ ਆ ਕੇ, ਈਵਨ ਇੱਥੋਂ ਤੱਕ ਦੋ ਦੋ, ਤਿੰਨ ਤਿੰਨ, ਚਾਰ ਚਾਰ ਘੰਟੇ ਵੀ ਲੋਕ ਵੇਟ ਕਰਕੇ ਜਿਹੜੀ ਗੁਰੂ ਮਹਾਰਾਜ ਦੀ ਪਾਲਕੀ ਆ ਰਹੀ ਹੈ, ਉਹ ਦਰਸ਼ਨ ਕਰਨ ਕਰਨ ਵਾਸਤੇ ਤਤਪਰ ਹੈ। ਬਹੁਤ ਜ਼ਿਆਦਾ ਤੇ ਨਿੱਘਾ ਤੇ ਦਿਲ ਤੋਂ ਜਿਹੜਾ ਸਵਾਗਤ ਹੋ ਰਿਹਾ। ਇਹਦੇ ਵਾਸਤੇ ਮਾਨਯੋਗ ਐਸਐਸਪੀ Hoshiarpur ਵੱਲੋਂ ਜੀ ਵੱਲੋਂ ਤੇ ਮਾਨਯੋਗ ਡੀਸੀ ਸਾਹਿਬ Hoshiarpur ਜੀ ਵੱਲੋਂ ਬੜੇ ਪੁਖਤਾ ਜਿਹੜੇ ਪ੍ਰਬੰਧ ਹੈ ਉਹ ਕੀਤੇ ਗਏ ਆ। ਤੁਸੀਂ ਦੇਖ ਲਓ ਕਿ ਅਸੀਂ ਜਦ ਦੇ ਕੱਲ੍ਹ ਤੇ ਚੱਲੇ ਆ, ਕੱਲ੍ਹ ਰਾਤ ਇੱਕ ਵਜੇ ਵਿਹਲੇ ਹੋਏ ਆ, ਅੱਜ ਫੇਰ ਪਤਾ ਨਹੀਂ ਕਿੰਨਾ ਟਾਈਮ ਲੱਗਣਾ, ਸ- ਜਿਹੜੇ ਤੜਕੇ ਦੇ ਤਿੰਨ ਵੱਜਣੇ ਆ ਕਿ ਚਾਰ ਵੱਜਣੇ ਆ। ਸਾਰੀ ਪੁਲਿਸ ਫੋਰਸ ਵਿੱਚ, ਸਾਰਾ ਜਿਹੜਾ ਸਿਵਲ ਪ੍ਰਸ਼ਾਸਨ ਹੈ, ਉਹਦੇ ਵਿੱਚ ਬੜਾ ਇੱਕ ਇੱਕ ਉਤਸ਼ਾਹ ਆ ਤੇ ਪਬਲਿਕ ਦੇ ਉਤਸ਼ਾਹ ਨੂੰ ਦੇਖਦੇ ਅਸੀਂ ਵੀ ਇਸ ਚੀਜ਼ ਨੂੰ ਜਿਹੜਾ ਕਿ ਡਿਊਟੀ ਤਾਂ ਆਪਾਂ ਸਾਰੀ ਉਮਰ ਕਰਨੀ ਹੈ, ਇਹ ਸਮਝਦੇ ਕਿ ਮਹਾਰਾਜ ਸਾਡੇ ਤੇ ਇਹ ਤਰਸ ਕਰਕੇ ਇਹ ਸੇਵਾ ਜਿਹੜੀ ਸਾਡੇ ਕੋਲ ਲੈ ਰਹੇ ਆ ਤੇ ਬਹੁਤ ਆਨੰਦ ਆ ਰਿਹਾ। ਇਹ ਬਹੁਤ ਵਧੀਆ, ਬਹੁਤ ਵੱਡਾ ਤੇ ਬਹੁਤ ਵਧੀਆ ਜਿਹੜਾ ਇਹ ਪਬਲਿਕ ਵਾਸਤੇ ਜਿਹੜਾ ਉਪਰਾਲਾ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨੂੰ ਮਨਾਉਂਦੇ ਹੋਇਆਂ ਪੰਜਾਬ ਸਰਕਾਰ ਅਤੇ ਗੁਰੂ ਕੀਆਂ ਸੰਗਤਾਂ ਮਿਲ ਕਰਕੇ ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ ਪੰਜ ਪਿਆਰੇ ਨਿਸ਼ਾਨਚੀ ਸਿੰਘ, ਨਗਾਰਚੀ ਸਿੰਘ, ਸਾਰੀਆਂ ਫੌਜਾਂ ਲੈ ਕਰਕੇ ਨਗਰ ਕੀਰਤਨ ਦੇ ਨਾਲ ਸ੍ਰੀਨਗਰ ਤੋਂ ਚੱਲ ਰਹੇ ਹਾਂ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਸਾਰਿਆਂ ਦਾ ਭਲਾ ਕਰਨ। ਸਭੇ ਸਾਂਝੀ ਵਾਤ ਸਦਾ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਵੱਡੋ ਕਲੂ ਮੈਂ ਸਾਕਾ। ਧਰਮ ਹਿਤ ਸਾਕਾ ਜਿਨ ਕੀਆ ਸੀਸ ਦਿਆ ਪਰ ਸਿਰ ਨਾ ਦਿਆ।
ਐਸੇ ਦੀਨ ਦਿਆਲ ਸਤਿਗੁਰੂ ਜਿਨ੍ਹਾਂ ਦੀ ਮਹਾਨ ਅਦੁੱਤੀ ਕੁਰਬਾਨੀ, ਸਾਰੇ ਹੀ ਸੰਗਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਅੱਖਾਂ ਵਿਛਾ ਕੇ ਇਸ ਨਗਰ ਕੀਰਤਨ ਦੀ ਉਡੀਕ ਕਰ ਰਹੀਆਂ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਉੱਤੇ ਪ੍ਰਿੰਟ ਮੀਡੀਆ ਅਤੇ ਇਲੈਕਟ੍ਰੋਨਿਕ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੌਵੀਂ ਪਾਤਸ਼ਾਹੀ, ਜਿਨ੍ਹਾਂ ਦਾ ਬਲੀਦਾਨ ਉਹਦੀ ਕੋਈ ਦੂਜੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ ਔਰ ਹਿੰਦ ਦੀ ਚਾਦਰ। ਔਰ ਅੱਜ ਮੈਂ ਕਹਿ ਸਕਦਾ, ਅਗਰ ਮਾਨਵਤਾ ਨੂੰ ਜਿੰਦਾ ਰੱਖਿਆ, ਸਨਾਤਨ ਨੂੰ ਜਿੰਦਾ ਰੱਖਿਆ, ਕਿਉਂਕਿ ਸਨਾਤਨ 'ਚ ਕੁੱਲ ਮਾਨਵਤਾ ਆ ਜਾਂਦੀ ਹੈ, ਸਭ ਕੁਝ ਆ ਜਾਂਦਾ, ਤਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ। ਔਰ ਸਭ ਤੋਂ ਵੱਡੀ ਗੱਲ ਹੈ ਵੀ ਦਸਵੀਂ ਪਾਤਸ਼ਾਹੀ ਸਿਰਫ ਨੌਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਪ੍ਰੇਰਨਾ ਦਿੱਤੀ ਤੇ ਮਹਾਰਾਜ ਤੁਹਾਡੇ ਤੋਂ ਬੜਾ ਕਿਹੜਾ ਜਾ ਕੇ ਉਹਨੂੰ ਔਰੰਗਜ਼ੇਬ ਨੂੰ ਚੈਲੰਜ ਕਰ ਸਕਦਾ ਤੇ ਮੈਨੂੰ ਇਸਲਾਮ ਕਬੂਲ ਕਰਾ ਦੇ। ਸੋ ਮੈਂ ਕਹਿ ਸਕਦਾ ਅੱਜ ਤਿੰਨ ਸੌ ਪੰਜਾਹ ਸਾਲ ਉਸ ਬਲੀਦਾਨ ਨੂੰ ਹੋ ਸਕਦੇ ਆ, ਲੇਕਿਨ ਤਿੰਨ ਕਰੋੜ ਸਾਲ ਵੀ ਹੋ ਜਾਊਗੇ ਨਾ ਜੀ, ਸਾਢੇ ਤਿੰਨ ਕਰੋੜ ਸਾਲ ਵੀ, ਤੇ ਇਹਦੇ ਬਲੀਦਾਨ ਦੀ ਦੂਜੀ ਮਿਸਾਲ ਨਹੀਂ ਮਿਲਣੀ, ਨਾ ਨੌਵੀਂ ਪਾਤਸ਼ਾਹੀ ਦੀ, ਨਾ ਦਸਵੀਂ ਪਾਤਸ਼ਾਹੀ। ਸੋ ਅੱਜ ਸਾਰੇ ਹੀ ਇਹ ਜਿਹੜੀ ਸ਼੍ਰੀਨਗਰ, ਕਿਉਂਕਿ ਕਸ਼ਮੀਰੀ ਪੰਡਤਾਂ ਨਾਲ ਜੁੜੀ ਹੋਈ ਇਹ ਸਾਰੀ ਇਹ, ਅਹ, ਤੁਹਾਡਾ ਅਹ, ਸਾਰਾ ਵਾਕਿਆ ਹੋਇਆ ਸੀ, ਕਿਉਂਕਿ ਕਸ਼ਮੀਰੀ ਪੰਡਤ ਗਏ ਸੀ ਗੁਰੂ ਤੇਗ ਬਹਾਦਰ ਮਹਾਰਾਜ ਕੋ ਤੇ ਮਹਾਰਾਜ ਅਹ, ਗਊ ਤੇ ਜਨੇਊ ਦੀ ਰੱਖਿਆ ਕਰੋ। ਸੋ ਮਹਾਰਾਜ ਨੇ ਉਹਨਾਂ ਨੂੰ ਬਚਨ ਦਿੱਤਾ ਸੀ ਔਰ ਉਸ ਬਚਨ ਲਈ ਆਪਣਾ ਬਲੀਦਾਨ ਦਿੱਤਾ। ਔਰ ਮੈਂ ਕਹਿ ਸਕਦਾ ਉਸ ਸੰਬੰਧ ਦੇ ਵਿੱਚ ਜਿਹੜਾ ਇੱਕ ਬਹੁਤ ਬੜਾ ਸਾਢੇ ਤਿੰਨ ਸੌ ਸਾਲ ਪੂਰੇ ਹੋਣ ਤੇ ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜਾ ਉਹਨੂੰ ਸ਼੍ਰੀਨਗਰ ਤੋਂ ਲਗਭਗ ਵੱਖ ਪਟਨਾ ਸਾਹਿਬ ਇੱਧਰ, ਸੌਰੀ, ਹਰਿਮੰਦਰ ਸਾਹਿਬ ਤੋਂ ਸਾਰੇ ਅੱਜ ਅਨੰਦਪੁਰ ਸਾਹਿਬ ਦੇ ਵਿੱਚ ਜਾ ਕੇ ਸਾਰਿਆਂ ਨੇ ਜਾ ਕੇ ਨਤਮਸਤਕ ਹੋਣਾ ਜਾ ਕੇ, ਔਰ ਬਹੁਤ ਵੱਡੇ ਸਮਾਗਮ ਜਿਹੜੇ ਆ ਮਹਾਰਾਜ ਨੂੰ ਨਮਨ ਕਰਨ ਲਈ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨ ਲਈ, ਸ਼ੀਸ਼ ਝੁਕਾਉਣ ਲਈ ਇਕੱਠੇ ਹੋਏ। ਅੱਜ ਅਸੀਂ ਜਿਹੜੀ ਇਹ ਯਾਤਰਾ ਹੈਗੀ ਸਾਰੀ ਨੂੰ ਅਸੀਂ ਨਲੋਈਆਂ ਚੌਂਕ ਦੇ ਵਿੱਚ ਇੱਥੋਂ ਰਿਸੀਵ ਕਰਕੇ ਸਾਰੇ ਸ਼ਹਿਰ ਚੋਂ ਮਾਤਾ ਮਾਤਾ ਰਾਣੀ ਚੌਂਕ 'ਚ ਹੋ ਗਏ, ਅਹ ਦੂਜਾ ਗਊਸ਼ਾਲਾ ਬਾਜ਼ਾਰ ਦੇ ਨਾਲ ਪੁਲ ਤੋਂ ਹੋ ਕੇ ਆਪਾਂ ਸ਼ਿਰਾਜ ਤੋਂ ਹੋ ਕੇ ਮਾਡਲ ਕਲੋਨੀ, ਮਾਡਲ ਕਲੋਨੀ ਤੋਂ ਮਿੱਠਾ ਟਿਵਾਣਾ ਸਾਹਿਬ ਆਪਾਂ ਜਾ ਕੇ ਥੋੜੀ ਦੇਰ ਲਈ ਵਿਸ਼ਰਾਮ ਹੈ, ਉੱਥੇ ਲੰਗਰ ਪਾਣੀ ਹੈ ਗੁਰੂ ਨਾਨਕ ਦੀ ਅਹ, ਰਸੋਈ ਦਾ, ਮਹਾਰਾਜ ਦਾ, ਪਹਿਲੀ ਪਾਤਸ਼ਾਹੀ ਦਾ। ਸੋ ਸਾਰਾ ਪ੍ਰੋਗਰਾਮ ਹੈ। ਉਸ ਤੋਂ ਬਾਅਦ ਸਿਵਲ ਹਸਪੀਟਲ ਦੇ ਨਾਲ ਜਾ ਕੇ ਘੰਟਾ ਘਰ ਤੋਂ ਹੋ ਕੇ ਬੰਗਾਲੀ ਚੌਂਕ 'ਚ ਹੋ ਕੇ ਘੰਟਾ ਘਰ ਸਟੇਸ਼ਨ ਚੌਂਕ ਜਾ ਕੇ ਮਹਾਰਾਜ ਨੂੰ ਸਲੂਟ ਉੱਥੇ ਕਰਾਉਣਾ। ਅਹ, ਸਾਰੇ ਸਾਡੀ ਪ- ਪੰਜਾਬ ਪੁਲਿਸ ਦੀ ਟੁਕੜੀ ਉੱਥੇ ਸਲੂਟ ਕਰੇਗੀ ਅਹ, ਮਹਾਰਾਜ ਨੂੰ। ਤੇ ਸਾਕ ਜਾ ਕੇ ਮੈਂ ਸਭ ਨੂੰ ਇਸ ਸ਼ੁਭ ਦਿਨ ਦੇ ਉੱਤੇ ਇੱਥੇ ਇਕੱਠੇ ਹੋਣ ਦੇ ਉੱਤੇ ਜਿਹੜਾ ਅਸੀਂ ਅੱਜ ਉਹਨੂੰ ਨਮਨ ਕਰਨ ਲਈ ਹੋਏ ਆ, ਸੋ ਉਹਨਾਂ ਨੂੰ ਯਾਦ ਕਰਨ ਲਈ, ਉਹਨਾਂ ਦੀ ਉਸ ਕੁਰਬਾਨੀ ਨੂੰ ਸਜਦਾ ਕਰਨ ਲਈ ਇਕੱਠੇ ਹੋਏ ਆ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ। ਹੋਰ ਵੀ ਬਹੁਤ ਭਾਰੀ ਸੰਗਤ ਇੱਥੇ ਆ ਰਹੀ ਹੈ ਥੋੜੀ ਦੇਰ ਦੇ ਵਿੱਚ, ਕਿਉਂਕਿ ਥੋੜਾ ਯਾਤਰਾ ਦਾ ਟਾਈਮ ਨਹੀਂ ਕਈ ਵਾਰੀ ਕਲੀਅਰ ਹੁੰਦਾ। ਸੋ ਜਿੰਨੇ ਵੀ ਸਰੂਪ ਮਹਾਰਾਜ ਦੇ ਗਏ ਆ, ਚਾਹੇ ਪਰਸੋਂ ਗਿਆ ਸੀ ਅਸੀਂ ਪਰਸੋਂ ਰਾਤ ਨੂੰ ਗਿਆਰਾਂ ਵਜੇ, ਕਿਉਂਕਿ ਸਾਡੇ ਲਈ ਇਹ ਕੋਈ ਹੋਰ ਵਿਸ਼ਾ ਨਹੀਂ ਵੀ ਕਿਤੋਂ ਅਸੀਂ ਗਿਆਰਾਂ ਸਾਢੇ ਗਿਆਰਾਂ ਵਜੇ ਉਸ ਦਿਨ ਵਿੱਚ ਸੈਸ਼ਨ ਚੌਂਕ ਦੇ ਵਿੱਚ ਖੜੇ ਹੋ ਕੇ ਉਹ ਸਰੂਪ ਨੂੰ ਵੀ, ਉਹ ਵੀ ਸ਼੍ਰੀਨਗਰ ਤੋਂ ਤੁਰਿਆ ਸੀ। ਅੱਜ ਅਸੀਂ ਇੱਥੇ ਵੀ ਕੱਲ ਲੋਕਲ ਵੀ ਨਗਰ ਕੀਰਤਨ ਸੀਗਾ, ਉਹਦੇ ਵਿੱਚ ਵੀ ਅਸੀਂ ਮੇਅਰ ਹਾਊਸ ਦੇ ਸਾਹਮਣੇ ਸਾਰਿਆਂ ਨੇ ਇਕੱਠੇ ਹੋ ਕੇ ਮਹਾਰਾਜ ਨੂੰ ਨਮਨ ਕੀਤਾ। ਸੋ ਮੈਂ ਫੇਰ ਦੁਬਾਰਾ ਸਾਰੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਿਮਰਿਏ, ਕਰ ਨੌ ਨਿਧ ਆਵੇ ਧਾਵੇ, ਸਭ ਥਾਈਂ ਹੋਏ ਸਹਾਇ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਔਰ ਧੰਨ ਧੰਨ ਮਤੀ ਦਾਸ ਜੀ ਔਰ ਦਿਆਲਾ ਜੀ ਤੇ ਸਤੀ ਦਾਸ ਜੀ, ਜਿਹੜਾ ਕਿ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸ਼ਤਾਬਦੀ ਜਿਹੜਾ ਕਿ ਮਨਾਇਆ ਜਾ ਰਿਹਾ ਸੰਗਤਾਂ ਵੱਲੋਂ। ਇਸ ਵਕਤ ਨਲੋਈਆਂ ਚੌਂਕ ਦੇ ਵਿੱਚ ਆਪਾਂ ਸਾਰੇ ਜਣੇ ਹੁਸ਼ਿਆਰਪੁਰ ਸ਼ਹਿਰ ਹੁਸ਼ਿਆਰਪੁਰ ਸ਼ਹਿਰ ਦੇ ਵਾਸੀ ਸੰਗਤਾਂ ਸਾਰੀਆਂ ਇੱਥੇ ਬਿਰਾਜਮਾਨ ਆ ਔਰ ਤਿੰਨ ਸੌ ਪੰਜਾਹ ਸਾਲਾਂ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਔਰ ਕਸ਼ਮੀਰ ਤੋਂ ਜਿਹੜਾ ਕਿ ਨਗਰ ਕੀਰਤਨ ਦੇ ਰੂਪ ਦੇ ਵਿੱਚ ਇੱਥੇ ਇੱਕ ਪਧਾਰਿਆ, ਅਸੀਂ ਸਾਰੇ ਜਣੇ ਸਵਾਗਤ ਕਰਨ ਵਾਸਤੇ ਖੜੇ ਹਾਂ। ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹੀਦੀ ਜਿਹੜੀ ਮਿਸਾਲ ਔਰ ਮਨੁੱਖਤਾ ਵਾਸਤੇ ਉਹਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਔਰ ਮੈਂ ਅੱਜ ਦੇ ਇਸ ਦਿਹਾੜੇ ਦੇ ਉੱਪਰ ਮੈਂ ਉਹਨਾਂ ਨੂੰ ਲੱਖ ਲੱਖ ਪ੍ਰਣਾਮ ਕਰਦਾ, ਲੱਖ ਲੱਖ ਕੋਟ ਕੋਟ ਪ੍ਰਣਾਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮਹਿ ਸਾਖਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨ ਦੀਆ। ਐਸੇ ਦੀਨ ਦਿਆਲ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਔਰ ਉਹਨਾਂ ਦੇ ਨਾਲ ਹੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਸ਼ਹੀਦੀ ਗੁਰਪੁਰਬ, ਸ਼ਹੀਦੀ ਪੁਰਬ ਔਰ ਨਾਲ ਹੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਸਾਢੇ ਤਿੰਨ ਤੋਂ ਤਿੰਨ ਸੌ ਸਾਲਾ ਗੁਰਤਾ ਗੱਦੀ ਦਿਵਸ ਸਾਰੀਆਂ ਸੰਗਤਾਂ ਸਾਰੇ ਵਰਲਡ ਦੇ ਵਿੱਚ ਸਾਰੇ ਮਿਲ ਕੇ ਮਨਾ ਰਹੇ ਹੈ। ਔਰ ਇਸੇ ਲੜੀ ਦੇ ਤਹਿਤ ਜੋ ਪੰਜਾਬ ਸਰਕਾਰ ਵੱਲੋਂ ਉਪਰਾਲਾ ਕਰਕੇ ਸ਼੍ਰੀਨਗਰ ਤੋਂ ਇੱਕ ਮਹਾਨ ਨਗਰ ਕੀਰਤਨ ਭਾਈ ਕਿਰਪਾ ਰਾਮ ਜੀ ਦੀ ਯਾਦ ਦੇ ਵਿੱਚ, ਕਿਉਂਕਿ ਕਸ਼ਮੀਰੀ ਪੰਡਤਾਂ ਦੇ ਬੇਨਤੀ ਕਰਨ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਸ਼ਹੀਦੀ ਦੇਣ ਵਾਸਤੇ ਦਿੱਲੀ ਗਏ ਸਨ, ਉਸ ਨੂੰ ਯਾਦ ਕਰਦਿਆਂ ਹੋਇਆਂ ਸ਼੍ਰੀਨਗਰ ਤੋਂ ਉਹਨਾਂ ਪੰਡਤਾਂ ਦੀ ਯਾਦ ਦੇ ਵਿੱਚ ਇਹ ਨਗਰ ਕੀਰਤਨ ਪੰਜਾਬ ਸਰਕਾਰ ਦੇ ਉਪਰਾਲੇ ਨਾਲ ਆ ਰਿਹਾ ਹੈ। ਹੁਸ਼ਿਆਰਪੁਰ ਦੀਆਂ ਸਾਰੀਆਂ ਜਥੇਬੰਦੀਆਂ ਔਰ ਸਾਰੇ ਸਰਕਾਰ ਦੇ ਨੁਮਾਇੰਦੇ, ਸਾਰਾ ਪ੍ਰਸ਼ਾਸਨ ਔਰ ਸਾਰੇ ਹੀ ਮਹਾਂਪੁਰਖ ਜਿਹੜੇ ਨੇ ਉਹਦੇ ਸਵਾਗਤ ਵਾਸਤੇ ਇਕੱਠੇ ਹੋਏ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ। ਜਿਵੇਂ ਗੁਰੂ ਸਾਹਿਬ ਜੀ ਨੇ ਧਰਮ ਵਾਸਤੇ ਆਪਣਾ ਅਸੀਸ ਦੇ ਕੇ ਧਰਮ ਨੂੰ ਬਚਾਇਆ, ਧਰਮ ਦੀ ਰੱਖਿਆ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਸਿਰ ਤੇ ਵੀ ਹੱਥ ਰੱਖ ਕੇ ਸਾਨੂੰ ਧਰਮ ਕਮਾਉਣ ਦਾ ਬਲ ਉਦਮ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਸਰਕਾਰ ਦੁਆਰਾ ਬਣਾਇਆ ਗਿਆ ਇੱਕ ਪ੍ਰੋਗਰਾਮ, ਜੋ ਸ਼੍ਰੀਨਗਰ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਜਾ ਰਿਹਾ ਨਗਰ ਕੀਰਤਨ, ਜਿਸ ਬਾਬਤ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਬਲੀਦਾਨ ਦਿਵਸ ਦੀ ਸੈਲੀਬ੍ਰੇਸ਼ਨ ਕੀਤੀ ਜਾਣੀ ਹੈ। ਸਾਡੀ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਸਾਹਿਬ ਨੇ ਜੋ ਕੁਰਬਾਨੀਆਂ ਦਿੱਤੀਆਂ ਹਨ, ਉਹਨਾਂ ਨੂੰ ਯਾਦ ਕਰਦੇ ਹੋਏ ਧਰਮ ਦੀ ਰੱਖਿਆ ਦੇ ਹਿੱਤ ਜੋ ਉਹਨਾਂ ਨੇ ਕੀਤਾ, ਅਸੀਂ ਵੀ ਆਪਣੇ ਹਿੰਦੁਸਤਾਨ ਨੂੰ, ਆਪਣੇ ਦੇਸ਼ ਨੂੰ, ਆਪਣੇ ਪ੍ਰਦੇਸ਼ ਨੂੰ, ਇੱਕ ਇਨਸਾਨੀਅਤ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ ਅਤੇ ਗੁਰੂ ਸਾਹਿਬ ਦੇ ਦਿੱਤੇ ਪੂਰਨੇ ਉਹਨਾਂ ਦੇ ਉੱਪਰ ਪੂਰੇ ਚੱਲਦੇ ਹੋਏ ਇਨਸਾਨੀਅਤ ਨੂੰ ਬਚਾਈਏ, ਸਿੱਖੀ ਨੂੰ ਬਚਾਈਏ, ਹਰ ਧਰਮ ਨੂੰ ਬਚਾਈਏ। ਜਿਸ ਤਰ੍ਹਾਂ ਉਹਨਾਂ ਨੇ ਹਰ ਧਰਮ ਦੀ ਰੱਖਿਆ ਲਈ ਕੁਰਬਾਨੀ ਕੀਤੀ, ਉਸੇ ਤਰ੍ਹਾਂ ਅੱਜ ਅੱਗੇ ਹੋ ਕੇ ਹਰ ਕੰਮ ਦੇ ਵਿੱਚ ਅੱਗੇ ਵੱਧ ਕੇ ਆਪਣੇ ਦੇਸ਼ ਨੂੰ, ਆਪਣੇ ਪ੍ਰਦੇਸ਼ ਨੂੰ ਤੇ ਇਨਸਾਨੀਅਤ ਦੀ ਸੇਵਾ ਦੇ ਵਿੱਚ ਪੂਰਨ ਤੌਰ ਤੇ ਸਮਰਪਿਤ ਹੋਈਏ। ਵਾਹਿਗੁਰੂ। ਅਸੀਂ ਹੁਸ਼ਿਆਰਪੁਰ ਦੇ ਯੂਨਾਈਟਿਡ ਸਿੱਖਸ ਆਫ ਹੁਸ਼ਿਆਰਪੁਰ ਦੀ ਸਮੂਹ ਮੈਂਬਰਸ਼ਿਪ ਅਤੇ ਸਮੂਹ ਐਡਮਿਨਿਸਟ੍ਰੇਟਿਵ ਟੀਮ ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਸਾਹਿਬ ਦੇ ਬਣਾਏ ਪੂਰਨਿਆਂ ਦੇ ਉੱਪਰ, ਉਹਨਾਂ ਦੇ ਦੱਸੇ ਰਾਹਾਂ ਦੇ ਉੱਪਰ ਪੂਰੀ ਤਾਕਤ ਦੇ ਨਾਲ, ਪੂਰੇ ਹੋਸ਼ੋ ਹਵਾਸ ਦੇ ਵਿੱਚ, ਪੂਰੇ ਜੋਸ਼ ਦੇ ਨਾਲ ਚੱਲੀਏ ਤੇ ਇਨਸਾਨੀਅਤ ਦੀ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਅ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਸਮਰਪਿਤ ਜਿਹੜਾ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਹਾੜਾ ਮਨਾ ਰਹੀ ਹੈ ਪੰਜਾਬ ਸਰਕਾਰ, ਤੇ ਉਹਨਾਂ ਦੇ ਉਪਰਾਲੇ ਸਦਕਾ ਅ, ਨਗਰ ਕੀਰਤਨ ਹੁਸ਼ਿਆਰਪੁਰ ਦੇ ਵਿੱਚ ਪ੍ਰਵੇਸ਼ ਕਰਨ ਜਾ ਰਿਹਾ ਹੈ, ਜਿਹਦੇ ਤੇ ਸੰਗਤ ਅ, ਉਹਨਾਂ ਦਾ ਦੀਦਾਰ ਪਾਉਣ ਲਈ, ਦਰਸ਼ਨ ਕਰਨ ਲਈ ਇੱਥੇ ਹੈਗੀ ਹੈ। ਤੇ ਮੈਂ ਅ, ਉਹਨਾਂ ਨੂੰ ਨਮਨ, ਅਸੀਂ ਇੱਕ ਨਮਨ ਕਰ ਸਕਦੇ ਹਾਂ ਤੇ ਸ਼ਰਧਾ ਸੁਮਨ ਅਰਪਿਤ ਕਰ ਸਕਦੇ ਹਾਂ ਉਹਨਾਂ ਦੇ ਬਲੀਦਾਨ ਨੂੰ, ਜੋ ਉਹਨਾਂ ਨੇ ਧਰਮ ਦੇ ਖਾਤਰ, ਦੇਸ਼ ਦੇ ਖਾਤਰ ਕੀਤਾ ਹੈ। ਅੱਜ ਪੰਜਾਬ ਸਰਕਾਰ ਨੇ, ਜਾਂ ਮੈਂ ਕਹਿਣਾ ਚਾਹੂੰਗਾ ਹਰ ਇੱਕ ਵਿੱਦਿਅਕ ਅਦਾਰੇ ਨੂੰ ਇੱਕ ਕਦਮ ਉਠਾਉਣਾ ਚਾਹੀਦਾ ਹੈ, ਅੱਗੇ ਆਉਣ ਵਾਲੀ ਜਨਰੇਸ਼ਨ ਨੂੰ ਉਹਨਾਂ ਦੇ ਬਾਰੇ ਜ਼ਰੂਰ ਦੱਸਣ ਕਿ ਸਾਡੇ ਗੁਰੂਆਂ ਪੀਰਾਂ ਨੇ ਸਾਡੇ ਲਈ ਕੀ ਕੀਤਾ ਹੈ। ਤੇ ਉਹਦੇ ਨਾਲ ਹੀ ਹੁਸ਼ਿਆਰਪੁਰ ਦੀ ਸੰਗਤ ਵੀ ਤਿਆਰ ਹੈ ਨਲੋਈਆਂ ਚੌਂਕ ਤੋਂ ਨਗਰ ਕੀਰਤਨ ਦਾ ਅ, ਅ, ਸਵਾਗਤ ਕਰਨ ਦੇ ਲਈ। ਪੂਰੇ ਸ਼ਹਿਰ ਦੇ ਵਿੱਚੋਂ ਅੱਜ ਨਗਰ ਕੀਰਤਨ ਹੁੰਦਾ ਹੁੰਦਾ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਵਿਸ਼ਰਾਮ ਕਰੇਗਾ ਤੇ ਇੱਥੇ ਸਾਰੇ ਬਜ਼ੁਰਗ, ਬੱਚੇ ਸਾਰੇ ਇਕੱਠੇ ਹੋਏ ਹੋਏ ਨੇ। ਬਹੁਤ ਬਹੁਤ ਧੰਨਵਾਦ।